ਪਿੰਡ ਬੀਬੀਪੁਰ ਦਾ ਤੁਹਾਨੂੰ ਪਤਾ ਹੈ ਕਿ ਕਾਫੀ ਕਈ ਮਹੀਨਿਆਂ ਤੋਂ तकरीबन ਸਾਲ ਸਾਲ ਹੋ ਚੱਲਾ ਆ ਜਿਹੜਾ ਬੀਬੀਪੁਰ ਪਿੰਡ ਦਾ ਟੋਬਾ ਆ ਪਿੰਡ ਦੇ ਵਿੱਚ ਉਹ ਟੋਬੇ ਨੂੰ ਨਜਾਇਜ਼ ਤੌਰ ਤੇ ਅੱਧਾ ਪਿੱਛਾ ਭਰ ਕੇ ਉਹਦੇ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਆ ਘਰਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਪਾਣੀ ਖੜਾ ਹੈ ਔਰ ਬਹੁਤ ਬੁਰੀ ਹਾਲਤ ਪਿੰਡ ਦੀ ਹੈ ਜੀ ਹੈ ਬਿਮਾਰੀਆਂ ਕਈ ਵਾਰੀ ਉੱਥੇ ਲੋਕ ਬਿਮਾਰ ਹੋ ਚੁੱਕੇ ਨੇ ਵੱਡੀ ਬਿਮਾਰੀ ਫੈਲਣ ਦਾ ਖਤਰਾ ਆ ਔਰ ਪਿੰਡ ਦਾ ਪਾਣੀ ਜੀ ਨਿਕਾਸੀ ਦੀ ਬਹੁਤ ਵੱਡੀ ਸਮੱਸਿਆ ਆ ਸੜਕ ਜਿਹੜੀ ਹੈ ਸਾਰੀ ਦੇ ਉੱਤੇ ਪਾਣੀ ਭਰ ਜਾਂਦਾ ਆ ਗਲੀਆਂ 'ਚ ਪਾਣੀ ਭਰ ਜਾਂਦਾ ਆ ਉਹ ਪਿੰਡ ਵਾਸੀਆਂ ਦਾ ਤਕਰੀਬਨ ਸਾਲ ਤੋਂ ਕਿਉਂ ਪੰਜਾਬ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਪੰਚਾਇਤ ਔਰ ਬੀਡੀਓ ਦਫ਼ਤਰ ਨਾਲ ਇਹ ਸੰਘਰਸ਼ ਚੱਲ ਰਿਹਾ ਹੈ ਕਿ ਟੋਪੇ ਨੂੰ ਪਟਵਾਇਆ ਜਾਵੇ ਡੂੰਗਾ ਕੀਤਾ ਜਾਵੇ ਸਾਫ਼ ਕੀਤਾ ਜਾਵੇ ਤਾਂ ਕਿ ਪਿੰਡ ਦਾ ਪਾਣੀ ਜਿਹੜਾ ਆ ਉਹ ਟੋਪੇ ਦੇ ਵਿੱਚ ਆਵੇ ਔਰ ਨੈਚੁਰਲ ਤਰੀਕੇ ਦੇ ਨਾਲ ਟੋਪੇ ਜਿਸ ਮਕਸਦ ਲਈ ਹੁੰਦੇ ਨੇ ਉਹਦੇ ਲਈ ਵਰਤੇ ਜਾਵੇ ਵਾਇਲ ਜੀ ਖਾਲਸਾ ਵਾਇਲ ਜੀ ਕੀ ਫਤਿਹ ਮੇਰਾ ਨਾਮ ਜਿੰਦਰ ਸਿੰਘ ਪਿੰਡ ਬੀਡੀਪੁਰ ਬਲਾਕ ਕਿੜਾ ਜਨਾ ਪੱਤਰਕਾਰ ਸਾਹਿਬ ਦੇ ਵਸਨੀਕ ਹਾਂ ਜੀ ਅਸੀਂ ਸੋ ਅੱਜ ਜਿਹੜਾ ਇਹ ਧਰਨਾ ਲੱਗਿਆ ਹੋਇਆ ਡੀਸੀ ਦਫ਼ਤਰ ਦੇ ਮੂਹਰੇ ਇਹ ਅਚਨਚੇਤ ਜਾ ਫਿਰ ਇਕਦਮ ਅਸੀਂ ਕੋਈ ਪਲਾਨ ਨਹੀਂ ਬਣਾਇਆ ਹੈਗਾ ਕਿ ਇਕਦਮ ਪਹਿਲੇ ਹੀ ਹੱਲੇ ਹੀ ਅਸੀਂ ਇਹ ਧਰਨਾ ਲਾ ਬੈਠੇ ਹਾਂ ਇਸ ਤੋਂ ਪਹਿਲਾਂ ਇਹ ਇੱਕ ਸਾਲ ਤੋਂ ਇਹ ਮਸਲਾ ਚੱਲ ਰਿਹਾ ਸਾਡੇ ਪਾਣੀ ਦਾ ਪਿੰਡ ਦੇ ਪਾਣੀ ਦਾ ਜਿਹੜਾ ਜੰਦਾ ਜਿਹੜਾ ਪਾਣੀ ਆ ਉਹ ਗਲੀਆਂ ਦੇ ਵਿੱਚ ਫੈਲ ਰਿਹਾ ਤੇ ਮੇਨ ਰੋਡ ਤੇ ਆ ਰਿਹਾ ਤੇ ਉਹਨੂੰ ਲੈ ਕੇ ਅਸੀਂ ਪੰਚਾਇਤ ਤੋਂ ਲੈ ਕੇ ਡੀਸੀ ਤੱਕ ਜਿੰਨੇ ਵੀ ਅਫਸਰ ਵਿੱਚ ਆਉਂਦੇ ਨੇ ਸਭ ਦੇ ਦਰਵਾਜ਼ੇ ਖੜਕਾਏ ਨੇ ਪਰ ਕਿਸੇ ਨੇ ਸਾਡੀ ਨਹੀਂ ਸੁਣੀ ਸਾਰੇ ਜਿੰਨਿਆਂ ਵੀ ਸਾਡੀਆਂ ਮਤੇ ਅਸੀਂ ਪਾ ਸਕਦੇ ਹਾਂ ਜਿੰਨੇ ਵੀ ਐਪਲੀਕੇਸ਼ਨਾਂ ਦੇ ਸਕਦੇ ਹਾਂ ਮੇਲ ਤੇ ਰਾਈ ਸੀਐਮ ਭਗਵੰਤ ਸਿੰਘ ਸਾਹਿਬ ਦਾ ਕਸ਼ਮੀਰ ਨਾਲ ਪਹੁੰਚਾਈਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਸ ਨੂੰ ਲੈ ਕੇ ਅਸੀਂ ਦੋ ਧਰਮੇ ਵੀ ਲਾਏ ਜੂਦੇ ਵਿੱਚ ਡੀਡੀਪੀ ਦਾ ਕੋਰੇ ਤੋਂ ਕਾਂਤੀ ਸਿੰਘ ਜੀ ਅਤੇ ਆਪਣੇ ਪੰਚਾਇਤ ਅਫਸਰ ਭਗਵੰਤ ਸਿੰਘ ਜੀ ਤੇ ਮਹਿਲ ਸੀਰਦਾਰ ਸਾਹਿਬ ਤੋਂ ਹਾਲੀ ਤੋਂ ਆਪਣੇ ਵ代ਕਰ ਸਾਹਿਬ ਤੋਂ ਤੇ ਐਕਸ਼ਨ ਸਾਹਿਬ ਤੋਂ ਹਾਲੀ ਤੋਂ ਆ ਕੇ ਸਾਨੂੰ ਲੁੱਤੀ ਵੀ ਦੇ ਚੁੱਕੇ ਨੇ ਕਿ ਤੁਹਾਡਾ ਤੋਬਾ ਜਿਹੜਾ ਹੈ ਉਹ ਨਜਾਇਜ਼ ਦੱਬਿਆ ਗਿਆ ਹੈ ਮੁਜਾਜ਼ੀ ਤੇ ਦਿੱਕਤ ਨਾ ਪੜਿਆ ਗਿਆ ਇਹਨਾਂ ਨੂੰ ਕੋਈ ਕੋਈ ਵੀ ਅਥਾਰਟੀ ਨਹੀਂ ਹੈਗੀ ਟੋਬੇ ਦੇ ਵਿੱਚ ਮਿੱਟੀ ਪਾਉਣ ਦੀ ਉਹਨੂੰ ਭਰਨ ਦੀ ਨਾ ਇਹਨਾਂ ਤੇ ਕਬਜ਼ਾ ਕਰਨ ਦੀ ਸੋ ਉਹ ਮੁਰਦ ਬਹਾਲ ਕੀਤਾ ਜਾਊਗਾ ਪਰ ਕੋਈ ਵੀ ਆਪਣੇ ਬਾਜ਼ਾਰ ਤੇ ਖੜਾ ਨਹੀਂ ਉਤਰਿਆ ਪੂਰਨੀ ਤੇ ਆ ਤਾਂ ਇਸ ਕਰਕੇ ਅੱਜ ਕੇ ਸਾਨੂੰ ਮਜਬੂਰਨ ਡੀਜੀ ਦਫ਼ਤਰ ਅੱਗੇ ਇਹ ਕਰਨਾ ਦੇਣਾ ਪੈ ਰਿਹਾ ਉਹ ਵੀ ਅਣਮਿੱਥੇ ਸਮੇਂ ਤੱਕ ਲਈ। ਕੋਈ ਕੀ ਆਵੇ ਮਸਲਾ ਇਹ ਹੈ ਕਿ ਟੋਕਾ ਬੰਦ ਹੋ ਗਿਆ ਜਿਹੜਾ ਵੇਸਟੇਜ ਪਾਣੀ ਟੋਡਾ ਉਹ ਸੜਕਾਂ ਦੇ ਰੋ ਰਿਹਾ ਉਹ ਸੜਕਾਂ ਤੇ ਰੋ ਰਿਹਾ ਇਹਦੇ ਵਿੱਚ ਵੀ ਦੋ ਗੱਲਾਂ ਨੇ ਜੀ ਤੇਰੀ ਬਰੋਦੀ ਤੇ ਰੌਹ ਕਹਿ ਰਹੀ ਹੈ ਕਿ ਅਸੀਂ ਨਾ ਮਾ ਟੋਗਾ ਪਾ ਦਿੱਤਾ ਉਹ ਨਵਾਂ ਟੋਬਾ ਕਿਆ ਸੀ ਹਰੇ ਭਰੇ ਗੱਜਰਕੀ ਸਾਡੇ ਬੋਰਡ ਦੇ ਉੱਤੇ ਵੀ ਲੱਗੀ ਹੋਈ ਆ ਫੋਟੋ ਉਹਨਾਂ ਦੀ ਗਰਾਊਂਡ ਸੀ ਬੱਚਿਆਂ ਦਾ ਖੇਡਣ ਵਾਲਾ ਉਹ ਪੱਟ ਕੇ ਉਹਨਾਂ ਨੇ ਟੋਬਾ ਬਣਾਤਾ ਨਾਹੀਂ ਉਸ ਪਾਸੇ ਨੂੰ ਜਿਹੜੀ ਪਿੰਡ ਦੀ ਆ ਉਹ ਚਾਈ ਆ ਨਾਹੀਂ ਉੱਥੇ ਪਾਣੀ ਜਾ ਰਿਹਾ ਇਸ ਕਰਕੇ ਨਾ ਤਾਂ ਸਾਡਾ ਟੋਬਾ ਰਹਿਣਾ ਗਰਾਊਂਡ ਰਹਿਣਾ ਨਾਹੀਂ ਪਾਣੀ ਦਾ ਨਿਕਾਸ ਰਿਹਾ ਤੇ ਅਸੀਂ ਚਾਹੁੰਦੇ ਆ ਕਿ ਮੁਰਤਾ ਉਹੀ ਟੋਬਾ ਸਾਡਾ ਬਣਾ ਰਹੇ ਉਹ ਆ ਪਿਆ ਰਿਹਾ ਹੈ ਤੇ ਕਿਉਂਕਿ ਸਾਡਾ ਗਰਾਊਂਡ ਤੁਹਾਨੂੰ ਦਿੱਤਾ ਗਿਆ ਕੇ ਤੁਸਨ ਆਪਣਾ ਪਾਣੀ ਦਾ ਹੱਲ ਹੋ ਰਿਹਾ ਹੈ। ਇਹ ਕਰਨਾ ਇੱਕ ਦਿਨ ਦੀ ਐਮਟੀ ਸੰਗ। ਇਹ ਹਣ ਵਿੱਚ ਸੰਗ ਲਈ ਇਹ ਦੱਸਦਾ ਕਿ ਜਦੋਂ ਤੱਕ ਸਾਡਾ ਟੋਬਾ ਨਹੀਂ ਪਟਾਇਆ ਜਾਂਦਾ ਜਦੋਂ ਤੱਕ ਸਾਡੇ ਪਾਣੀ ਦਾ ਹੱਲ ਨਹੀਂ ਹੁੰਦਾ ਹੈਗਾ। ਜਿਵੇਂ ਨਗਰ ਨਿਵਾਸੀ ਇਹ ਮੁੰਡੇ ਨੇ ਤੁਹਾਨੂੰ ਸਾਰੀ ਗੱਲ ਬਾਤ ਦੱਸੀ ਹੈ। ਤਾਂ ਇੱਕ ਦੇਖੋ ਇੱਕ ਤਾਂ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਉਹ ਜਗ੍ਹਾ ਭਰ ਕੇ ਸਰਕਾਰੀ ਖਰਚੇ ਦੇ ਟੋਬਾ ਭਰ ਕੇ ਉਹਨਾਂ ਨੂੰ ਕਰਵਾਇਆ। ਦੂਜਾ ਗਰਾਊਂਡ ਦੀ ਜਗ੍ਹਾ ਜਿੱਥੇ ਬੱਚਿਆਂ ਨੇ ਖੇਡਣਾ ਹੁੰਦਾ ਸਾਡੀ ਨਵੀਂ ਪੀੜ੍ਹੀ ਜਿਹੜੀ ਤਿਆਰ ਕਰਨੀ ਹੁੰਦੀ ਆ ਆਪਾਂ ਬਾਰ-ਬਾਰ ਸਰਕਾਰ ਨੂੰ ਦ올ਾ ਪਾ ਰਹੀ ਆ ਕਿ ਜੇ ਨਸ਼ਿਆਂ ਤੋਂ ਬਚਾਉਣਾ ਬੱਚਿਆਂ ਨੂੰ ਤਾਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਈਓ ਉਹ ਵੀ ਨੁਕਸਾਨ ਕੀਤਾ ਗਰਾਊਂਡ ਦਾ ਨੁਕਸਾਨ ਵੀ ਕੀਤਾ ਤੀਜਾ ਗ੍ਰੇਨ ਟ੍ਰੇਡਿੰਗ ਦਾ ਜਿਹੜਾ ਉਹ ਵੀ ਇਹਨਾਂ ਤੇ ਕੇਸ ਬਣਦਾ ਉੱਥੇ ਜਿੱਨੇ ਦਰਖਤ ਸੀ ਹਰੇ ਭਰੇ ਉਹ ਇਹਨਾਂ ਨੇ ਪਟਵਾਏ ਆ ਉਹ ਵੀ ਕੰਮ ਨਜਾਇਜ਼ ਕੀਤਾ ਤੇ ਅਸੀਂ ਇਹਨਾਂ ਨੂੰ ਨਗਰ ਮਸ਼ੀਏ ਨੂੰ ਭਰੋਸਾ ਦਿਵਾ ਰਹੇ ਹਾਂ ਜਥੇਬੰਦੀ ਵੱਲੋਂ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਖੜੇ ਆ ਲੋਕੋ ਜਿਹੜਾ ਪਹਿਲਾ ਪ੍ਰੋਸੈਸ ਚੱਲਿਆ ਅਸੀਂ ਹਰੇ ਕਫੀਸਰ ਦੇ ਕੋਲ ਇਹਨਾਂ ਦੇ ਨਾਲ ਗਏ ਆ ਅਸੀਂ ਸਾਰਿਆਂ ਨੂੰ ਜਾ ਕੇ ਬੇਨਤੀ ਕੀਤੀ ਆ ਵਾਈਲ ਨੂੰ ਕੀਤਾ ਖਾਲਸਾ ਵਾਈਲ ਨੂੰ